ਉਹ ਹੋਰ ਕਰਾ ਲਓ, ਕਿਉਂ ਡਰਨ ਲੱਗ ਜਾਂਦੇ? ਐਵੇਂ ਨਾ ਭੜਕਿਆ ਕਰੋ। ਬਜ਼ੁਰਗ ਹੋ ਤੁਸੀਂ, ਤੁਸੀਂ ਬਜ਼ੁਰਗ ਹੋ, ਐਵੇਂ ਨਾ ਭੜਕਿਆ ਕਰੋ। ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਉਹ ਤੁਸੀਂ ਭੁੱਲ ਜਾਂਦੇ ਹੋ ਕਈ ਵਾਰ, ਮੈਨੂੰ ਪਤਾ ਭੁੱਲਣ ਦੀ ਆਦਤ ਪੈ ਗਈ, ਦਵਾਈ ਲੈ ਕੇ ਆਉਣੇ ਆ।
ਚੇਅਰ ਨੂੰ ਐਡਰੈਸ ਕਰੋ,
ਅੱਛੀ ਦਵਾਈ ਲੈ ਕੇ ਆਓ, ਇਹਨਾਂ ਨੂੰ ਦਿਓ, ਇਹ ਬੜੀ ਜਲਦੀ ਭੁੱਲ ਜਾਂਦੇ ਨੇਗੇ। ਕੋਈ ਚੱਕਰ ਨਹੀਂ, ਕੋਈ ਚੱਕਰ।
ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਮਰਜ਼ੀ ਕਰਾ ਲਓ ਗੁਰੂ ਜੀ, ਉਹ ਜਿੰਨੇ ਮਰਜ਼ੀ ਕਰਾ ਲਿਓ, ਜਿੰਨੇ ਮਰਜ਼ੀ ਕਰਾ ਲਿਓ।
ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਪਰਚੇ ਦਰਜ ਮੈਂ, ਚਲੋ, ਚਲੋ, ਠੀਕ ਹੈ, ਮੈਂ ਕਰਦਾ।
ਚੇਅਰ ਨੂੰ ਐਡਰੈਸ ਕਰੋ, ਹਾਂਜੀ। ਇੱਕ ਮਿੰਟ, ਇੱਕ ਮਿੰਟ।
ਸਪੀਕਰ ਸਾਹਿਬ, ਮਤਲਬ ਹਾਂ।
ਇੱਕ ਮਿੰਟ। ਇੱਕ ਮਿੰਟ, ਬਾਜਵਾ ਸਾਹਿਬ।
ਮੇਰੀ ਬੇਨਤੀ ਸੁਣੋ।
ਨਾਮ ਕਰੈਕਟ ਕਰਨਾ ਚਾਹੁੰਦੇ ਆ?
ਦੇਖੋ, ਨਹੀਂ, ਨਾਂ ਨਹੀਂ ਮੈਂ ਕਰੈਕਟ ਕਰਨਾ। ਮੈਂ ਇਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਪਰਸਨਲਾਈਜ਼ਡ ਅਟੈਕ ਨਾ ਕਰੋ, ਫੇਰ ਤੁਹਾਡੇ ਤੇ ਹੈਵੀ ਅਟੈਕ ਆਣਾ। ਇਹ ਚੰਗੀ ਤਰ੍ਹਾਂ ਸੁਣ ਲਓ, ਸਾਡੇ ਕੋਲ ਹਰ ਚੀਜ਼, ਇਹ ਜਿਹੜਾ ਇਹਨਾਂ ਨੇ ਤਰੋੜ ਮਰੋੜ ਕੀਤਾ, ਪਰਚਾ ਹੋਇਆ ਦੋਵਾਂ ਤੇ।
ਨਹੀਂ, ਇਹ ਯੁੱਧ ਨਸ਼ੇ ਦੇ ਵਿਰੁੱਧ ਦੀ ਗੱਲ ਹੈ।
ਸੋ ਇਹ ਮੈਂ ਗੱਲ ਕਹਿਣਾ ਚਾਹੁੰਦਾ, ਤੁਸੀਂ ਆਪਣੀ ਗੱਲ ਰੱਖੋ।
ਨਹੀਂ, ਇਹ ਗੱਲ ਮੁੱਦੇ ਦੀ ਹੈ ਕਿ ਅਲੱਗ ਹੈ?
ਪਰਚਾ ਅਸੀਂ ਕਿਹਦੇ ਗਲ 'ਚ ਰੱਸਾ ਪਾਣਾ, ਉਹ ਕਿਉਂ ਨਹੀਂ ਪਿਆ, ਉਹ ਵੀ ਮੈਂ ਦੱਸਾਂਗਾ। ਤੁਸੀਂ ਫਿਕਰ ਨਾ ਕਰੋ, ਰੱਸਾ ਜ਼ਰੂਰ ਪਾਵਾਂਗੇ।
ਧੰਨਵਾਦ।
100% ਰੱਸਾ ਪਏਗਾ। ਉਹ ਹੁਣ ਕਿਹਦੇ ਗਲ 'ਚ ਪੈਂਦਾ, ਉਹ ਤੁਹਾਨੂੰ ਬਾਅਦ 'ਚ ਦੱਸਾਂਗਾ, ਮੈਂ ਬੋਲਾਂਗਾ।
ਕੋਈ ਗੱਲ
ਨਵੇਂ ਨਾਮ ਲਏ ਜਾਣਗੇ।
ਸਪੀਕਰ ਸਾਹਿਬ, ਧੰਨਵਾਦ।
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ। ਚੀਮਾ ਸਾਹਿਬ, ਕੰਟੀਨਿਊ ਕਰੋ।
ਅੱਛੀ ਗੱਲ ਆ ਕਿ ਲੀਡਰ ਆਫ the opposition ਦੱਸਣਗੇ ਕਿ ਕਿਉਂ ਨਹੀਂ ਪਿਛਲੇ 5 ਸਾਲ ਰੱਸਾ ਪਾ ਸਕੇ, ਕਿਉਂ ਰੱਸਾ ਪਾਉਣ 'ਚ ਫੇਲ ਹੋ ਗਏ, ਕਿਉਂ ਤਰਨਤਾਰਨ 'ਚ ਲਟਕਾਉਣ 'ਚ ਫੇਲ ਹੋ ਗਏ, ਕਿਉਂ ਉਹਨਾਂ ਦੀ ਸਰਕਾਰ ਕਿਸ ਸਮੇਂ ਫੇਲ ਹੋ ਗਈ। Thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਇਹ ਗੱਲ ਹਾਊਸ ਦੇ ਜ਼ਰੀਏ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਦੱਸੋਗੇ ਤੁਸੀਂ। Thank you, thank you. ਔਰ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਦੇ ਸਮੇਂ, ਨਹੀਂ, ਨਹੀਂ, ਉਹਨਾਂ ਨੂੰ ਟਾਈਮ ਤੇ ਮਿਲੂਗਾ, ਉਦੋਂ ਦੱਸਣਗੇ। ਔਰ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਤੋਂ ਬਾਅਦ ਸਰ, ਮੈਂ ਮਾਨਯੋਗ ਸਪੀਕਰ ਸਾਹਿਬ ਚਾਹੂੰਗਾ ਕਿ ਤੁਸੀਂ ਦੋ ਚਾਰ ਵੀਡੀਓ ਜੇ ਹੋ ਸਕਣ, ਮੈਂ ਕੋਟ ਕਰਾਂ, ਚਲਾ ਦਿਓ ਤਾਂ ਕਿ ਪਤਾ ਲੱਗ ਜੇ ਹਾਊਸ ਦੇ ਅੰਦਰ ਕਿ ਕਿਹੜੇ ਲੀਡਰ ਕੀ ਬੋਲਦੇ ਨੇ, ਵਿਧਾਨ ਸਭਾ 'ਚ ਕੀ ਬੋਲਦੇ ਨੇ, ਵਿਧਾਨ ਸਭਾ ਤੋਂ ਬਾਹਰ ਕੀ ਬੋਲਦੇ ਨੇਗੇ, ਕਿਵੇਂ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਸਟੇਜਾਂ ਤੇ ਜਾ ਕੇ ਗੁੰਮਰਾਹ ਕਰਨ ਦਾ ਯਤਨ ਕਰਦੇ ਨੇਗੇ। ਕਿਉਂਕਿ ਚਰਨਜੀਤ ਸਿੰਘ ਚੰਨੀ ਜੀ ਜਦੋਂ ਥੋੜ੍ਹੇ ਸਮੇਂ ਲਈ ਮੁੱਖ ਮੰਤਰੀ ਬਣਦੇ ਨੇ, ਕੀ ਕਹਿੰਦੇ ਨੇ ਉਹ ਪੰਜਾਬ ਦੇ ਅੰਦਰ? ਮੈਂ ਇੱਕ ਵੀਡੀਓ ਪਲੇ ਕਰੂੰਗਾ, ਜੇ ਤੁਹਾਡੇ ਕੋਲ ਅਵੇਲੇਬਲ ਆ ਰਿਕਾਰਡ 'ਚ। ਮੈਂ ਰਿਕੁਐਸਟ ਆਲਰੇਡੀ ਆਨਰੇਬਲ ਸਪੀਕਰ ਸਾਹਿਬ ਨੂੰ ਭੇਜੀ ਸੀ, ਜੇ ਹੋ ਸਕੇ ਤਾਂ ਦੇ ਦਿਓ, ਨਹੀਂ ਮੈਂ ਆਡੀਓ ਚਲਾ ਦੇਣਾਗਾ, ਸੁਣ ਲਓ।
ਚੇਅਰ ਨੂੰ ਐਡਰੈਸ ਕਰੋ ਜੀ।
ਨਹੀਂ, ਉਹਦੀ ਆਡੀਓ ਜਾਂ ਵੀਡੀਓ ਕਿਸ ਤਰ੍ਹਾਂ ਸੁਣਾ ਸਕਦੇ ਹੋ? ਕਿਸ ਤਰ੍ਹਾਂ ਸੁਣਾ ਸਕਦੇ ਹੋ ਤੁਸੀਂ? ਅੰਡਰ ਦੀ ਰੂਲਸ, ਕਿਹੜੇ ਰੂਲ ਦੇ ਥਰੂ, ਦੱਸੋ ਜੀ, ਅੰਡਰ ਵਾਟ ਰੂਲ? ਕਿਹੜੇ ਰੂਲ ਥਾਣੀ ਸੁਣਾ? ਇਹ ਪਿਕਚਰ ਹਾਲ 'ਚ ਬੈਠੇ ਹੋ, ਇਹ ਵਿਧਾਨ ਸਭਾ 'ਚ ਬੈਠੇ ਹੋ, ਕਿਸੇ ਫਿਲਮ ਵੇਖ ਰਹੇ ਹੋ? Talk some sense. ਕਿਸੇ ਕਾਨੂੰਨ ਦਾ ਕੋਈ ਦੱਸੋ, ਅੰਡਰ ਵਾਟ ਸੈਕਸ਼ਨ, ਕਿਹੜੇ ਸੈਕਸ਼ਨ ਵਿਧਾਨ ਸਭਾ ਦੇ ਕਿਹੜੇ ਰੂਲ ਦੇ ਮੁਤਾਬਕ ਦੱਸੋ, ਦੱਸੋ। ਉਹ ਕਿਤਾਬ ਪੜ੍ਹੀ ਜੇ ਕਦੀ?
ਚਲੋ।
ਦੱਸੋ ਇਹ।
ਚਲੋ ਛੱਡੋ।
ਦੱਸੋ।
ਇਹ ਕਹਿੰਦੇ ਨੇ ਵਿਧਾਨ ਸਭਾ ਦਾ ਕੋਈ ਰੂਲ ਕੋਟ ਕਰੋ। ਇਹ ਕਹਿੰਦੇ ਨੇ ਤੁਸੀਂ, ਇਹਦਾ ਮਤਲਬ ਆ ਮੈਂ, ਚਲੋ ਛੱਡ ਦਿਓ।
ਨਹੀਂ ਕਰ, ਬੈਠ।
ਛੱਡ ਦਿਓ, ਛੱਡ ਦਿਓ।
ਬੈਠ ਜਾਓ।
ਆਪਾਂ ਆ ਜਾਂਦੇ ਆ, ਆਪਾਂ ਡਿਬੇਟਸ ਤੇ ਆ ਜਾਂਦੇ ਆ, ਆਪਾਂ ਡਿਬੇਟ ਚੱਕ ਲੈਂਦੇ ਆ।
ਆ ਡਿਬੇਟਸ ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ ਡਿਬੇਟਸ ਨੇਗੀਆਂ, ਉਹਨਾਂ ਡਿਬੇਟਸ ਨੂੰ ਉਹ ਤਾਂ ਨਹੀਂ ਮੈਂ ਲਿਖੀਆਂ ਤਾਂ ਨਾ, ਡਿਬੇਟਸ ਤਾਂ ਨਹੀਂ ਅਸੀਂ ਲਿਖੀਆਂ, ਡਿਬੇਟਸ ਤਾਂ ਮੁਲਾਜ਼ਮਾਂ ਨੇ ਲਿਖੀਆਂ ਨੇਗੀਆਂ।
ਹੋ ਗਿਆ ਸਰ, ਬੈਠ।
ਉਹਨਾਂ ਦੇ ਅੰਦਰ ਬਾਰ-ਬਾਰ ਨਾਮ ਆਉਂਦਾਗਾ ਕਿ ਅਸੀਂ ਇੱਥੇ 6000 ਕਰੋੜ ਦਾ ਵਪਾਰ ਆ, ਉਹਦੇ ਅੰਦਰ 6000 ਕਰੋੜ ਦਾ, 5000 ਕਰੋੜ ਦਾ ਵਪਾਰ ਆ। ਚੰਨੀ ਸਾਹਿਬ ਕਹਿ ਰਹੇ ਨੇਗੇ ਕਿ ਚਿੱਟਾ ਬੋਲ ਦੋ, ਮਜੀਠੀਆ ਬੋਲ ਦੋ, ਇੱਕੋ ਹੀ ਨਾਮ ਆ।
ਉਹਨਾਂ ਨੂੰ ਗੱਲ ਪੂਰੀ ਕਰਨ ਦਿਓ।
ਸਾਬਕਾ ਮੁੱਖ ਮੰਤਰੀ, ਸੌਰੀ, ਸਾਬਕਾ ਮੁੱਖ ਮੰਤਰੀ, ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ, ਕਾਂਗਰਸ ਪਾਰਟੀ ਦੇ ਸਾਬਕਾ ਵੀ ਨਹੀਂ ਔਨ ਕਰਦੇ। ਤੇ ਅਸੀਂ ਤਾਂ ਹਾਊਸ ਦੇ ਮੈਂਬਰ ਸੀ, ਉਹ ਪੰਜਾਬ ਦੇ ਮੁੱਖ ਮੰਤਰੀ ਸੀ। ਫਿਰ ਤੁਸੀਂ ਮੰਨ ਲਓ ਨਾ, ਮੰਨ ਲਓ।
ਹੈਨਰੀ ਸਾਹਿਬ, ਏਦਾਂ ਨਾ ਕਰੋ, ਪਲੀਜ਼ ਬੈਠੋ।
I am the leader of the opposition.
Henry ਸਾਹਿਬ।
ਫਿਰ ਮੰਨੋ ਨਾ, ਫਿਰ ਬਾਹਰ ਨਾਮ ਲੈਣ ਤੋਂ ਕਿਉਂ ਡਰਦੇ ਹੋ?
ਬਿਠਾ ਦਈਏ ਬੰਦੇ ਨੂੰ।
ਤੁਸੀਂ ਨਾਮ ਲੈਣ ਤੋਂ ਕਿਉਂ ਡਰਦੇ ਹੋ? ਅਵਤਾਰ ਜੀ, ਮੈਨੂੰ ਇੱਕ ਗੱਲ ਦੱਸੋ।
ਹੈਨਰੀ ਸਾਹਿਬ, ਤੁਸੀਂ ਕਿਉਂ ਨਹੀਂ ਚੱਲਣ ਦੇ ਰਹੇ ਸੈਸ਼ਨ? ਕਿਉਂ ਨਹੀਂ ਚੱਲਣ ਦੇ ਰਹੇ? ਹਾਊਸ ਨੂੰ ਕਿਉਂ ਇੰਟਰਰਪਟ ਕਰ ਰਹੇ ਹੋ? ਨਹੀਂ, ਇੰਟਰਰਪਟ ਕਿਉਂ ਕਰ ਰਹੇ ਹੋ ਤੁਸੀਂ? ਤੁਸੀਂ ਬੈਠੋ ਪਲੀਜ਼, ਬੈਠੋ ਪਲੀਜ਼। ਜੋ ਚੇਅਰ ਨੇ ਕਹਿਤਾ ਉਹ ਰੂਲ ਆ। ਬੈਠੋ ਤੁਸੀਂ, ਮੈਂ ਕਹਿੰਦਾ ਬੈਠੋ ਤੁਸੀਂ, ਬੈਠੋ ਤੁਸੀਂ, ਤੁਸੀਂ ਬੈਠੋ। ਉਹ ਬੋਲ ਰਹੇ ਨੇ, ਤੁਸੀਂ ਬੈਠੋ, ਬੈਠੋ ਤੁਸੀਂ, ਬੈਠੋ, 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 ਬੈਠੋ। ਚੀਮਾ ਸਾਹਿਬ, ਕੰਟੀਨਿਊ ਕਰੋ।
ਸੋ ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ, ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਸੀਗਾ ਤਾਂ ਚੀਕ ਕੁਰਲਾ ਕੁਰਲਾ ਕੇ ਇਹਨਾਂ ਦੇ ਲੋਕ, ਮੇਰੇ ਯਾਦ ਆ ਅਜਨਾਲੇ ਤੋਂ ਐਮਐਲਏ ਹਰਪ੍ਰਤਾਪ ਅਜਨਾਲਾ ਜੀ, ਜਿਹੜੇ ਮੈਨੂੰ ਲੈਣਾ ਪਊ ਨਾਮ ਕਿਉਂਕਿ ਬਾਈ ਨੇਮ ਹੀ ਦੱਸਣਾ ਪਊ ਕਿਹੜੀ
ਗੱਲ ਪੂਰੀ ਹੋ ਲੈਣ ਦਿਓ ਜੀ। ਪੂਰੀ ਹੋ ਲੈਣ ਦਿਓ ਗੱਲ ਉਹਨਾਂ ਦੀ। ਗੱਲ ਪੂਰੀ ਹੋ ਲੈਣ ਦਿਓ, ਕਰ ਲੈਂਦੇ। ਤੁਸੀਂ ਇੱਧਰ ਚੇਅਰ ਨੂੰ ਐਡਰੈਸ ਕਰੋ ਚੀਮਾ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਬਹੁਤ ਸਾਰੇ ਮੈਂਬਰ, ਸਾਬਕਾ ਮੁੱਖ ਮੰਤਰੀ, ਸਾਬਕਾ ਵਜ਼ੀਰ ਜਿਹੜੇ ਮੈਂਬਰ ਪਾਰਲੀਮੈਂਟ ਨੇਗੇ, ਉਹ ਸਾਰੇ ਇੱਕੋ ਹੀ ਗੱਲ ਕਹਿੰਦੇ ਸੀ ਕਿ ਮਜੀਠੀਆ ਤੇ ਚਿੱਟਾ ਇੱਕੋ ਹੀ ਨਾਮ ਆ। ਜੇ ਕਹਿੰਦੇ ਚਿੱਟਾ ਲੈਣ ਜਾਣਾ ਹੋਵੇ ਤਾਂ ਮਜੀਠੀਆ ਕਹਿ ਦਿਓ, ਚਿੱਟਾ ਮਿਲ ਜਾਂਦਾ ਹੈਗਾ। ਇਹ ਗੱਲ ਜਿਹੜੀ ਆ ਉਸ ਸਮੇਂ ਕਾਂਗਰਸ ਪਾਰਟੀ ਦੇ ਨੇਤਾ ਸਾਰੇ ਕਹਿੰਦੇ ਹੁੰਦੇ ਸੀਗੇ। ਸਾਰੇ ਹਾਊਸ ਦੇ ਅੰਦਰ ਵੀ, ਹਾਊਸ ਦੇ ਬਾਹਰ ਵੀ ਰੱਸੇ ਪਾਉਣ ਦੀਆਂ ਗੱਲਾਂ, ਪੁੱਠੇ ਲਟਕਾਉਣ ਦੀਆਂ ਗੱਲਾਂ, ਇਹ ਗੱਲਾਂ ਕਾਂਗਰਸ ਪਾਰਟੀ ਜਿਹੜੀ ਆ ਪਿਛਲੇ 5 ਸਾਲ ਕਰਦੀ ਰਹੀ। ਪਰ ਲੇਕਿਨ ਸਮਾਂ ਬੀਤ ਗਿਆ, ਜਦੋਂ ਅਸੀਂ ਕਾਰਵਾਈ ਕੀਤੀ ਤਾਂ ਉਸੇ ਸਮੇਂ ਕੁਝ ਲੋਕ ਉਹਨਾਂ ਦੇ ਘਰਾਂ 'ਚ ਪਹੁੰਚ ਕੇ ਪਤਾ ਲੈਣ ਲਈ ਕਿ ਦੇਖੋ ਤੁਹਾਡਾ ਕਿੱਡਾ ਕੁ ਨੁਕਸਾਨ ਹੋ ਗਿਆ।
ਜੀ, ਬਾਜਵਾ ਸਾਹਿਬ ਦਾ ਮਾਈਕ
ਸੁਣ ਲਓ, ਡਿਪਟੀ ਸਪੀਕਰ ਸਾਹਿਬ, ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਬਿਲਕੁਲ ਬੇਤੁਕੀਆਂ ਗੱਲਾਂ ਕਰਦੇ। ਜੇ ਇਹਨਾਂ ਨੇ ਮੇਰੀ ਵੀਡੀਓ, ਇੱਕ ਮਿੰਟ ਜੀ, ਮੇਰੀ ਵੀਡੀਓ ਜਿਹੜੀ ਹੈ, ਮੈਂ ਬਿਲਕੁਲ ਨਹੀਂ ਮੁੱਕਰਦਾ, ਸਟੈਂਡ ਬਾਈ that. ਉਹ ਮੈਂ ਇੱਕ ਜਿਹੜੀ ਆਪਣੇ ਮੈਂਬਰ ਸੀ, ਇਸ ਹਾਊਸ ਦੀ ਮੈਂਬਰ ਸੀ, ਮੈਂ ਉਹਨਾਂ ਬਾਰੇ ਚਰਚਾ ਕੀਤੀ ਕਿ ਜੋ ਤੌਰ ਤਰੀਕਾ ਇਹਨਾਂ ਨੇ ਅਪਣਾਇਆ, ਗਲਤ ਤਰੀਕਾ ਅਪਣਾਇਆ। ਪਹਿਲੇ ਘੱਟ ਤੋਂ ਘੱਟ ਇਤਲਾਹ ਦੇਣੀ ਚਾਹੀਦੀ ਕਿਸੇ ਲੇਡੀ ਮੈਂਬਰ ਨੂੰ। ਦੇ ਮਸਟ have, ਜੇ ਤੁਸੀਂ ਸਰਚ ਵਾਰੰਟਸ ਤੁਹਾਡੇ ਕੋਲ ਹੋਣੇ ਚਾਹੀਦੇ। ਇਹਨਾਂ ਨੇ ਤਰੋੜ ਮਰੋੜ ਕੇ ਉਹ ਸ਼ੋਅ ਕੀਤਾ ਕਿ ਲੇਡੀ ਵੱਲ ਨਹੀਂ, ਉਹਦੇ ਹਸਬੈਂਡ ਵੱਲ ਮੈਂ ਗੱਲ ਕੀਤੀ। ਨੰਬਰ 2, ਜੇ ਕੇਸ ਦਰਜ ਹੋਇਆ, ਯੂਟੀ ਪੁਲਿਸ ਨੇ ਕੀਤਾ।
ਤੇ ਉਹਦਾ ਮਤਲਬ ਕਿ ਬੀਜੇਪੀ ਦੇ ਕਹਿਣ ਤੇ ਉਹ ਕੇਸ ਹੋਇਆ ਜੀ? ਤੇ ਜਿਹੜਾ ਮੇਰੇ ਖਿਲਾਫ ਹੋਇਆ ਸੀ, ਉਹ ਅਵਾਮੀ ਲੀਗ ਪਾਕਿਸਤਾਨ ਦੀ, ਉਹਦੇ ਕਹਿਣ ਤੇ ਤੁਸੀਂ ਕੀਤਾ ਸੀ?
ਇੱਧਰ ਚੇਅਰ ਨੂੰ
ਲੀਡਰ ਆਫ ਆਪੋਜੀਸ਼ਨ ਤੇ ਤੁਸੀਂ ਕੇਸ ਦਰਜ ਕਰਦੇ ਹੋ, ਐਂਡ ਇੱਕ ਟੀਵੀ ਇੰਟਰਵਿਊ ਦੇ ਵਿੱਚ ਜੋ ਅਸਲੀਅਤ ਹੈ ਪੰਜਾਬ ਦੀ, ਜੋ ਅਸਲੀਅਤ ਹੈ ਪੰਜਾਬ ਦੀ, ਉਹੀ ਮੈਂ ਕਹੀ। ਮੈਂ ਦੱਸਿਆ ਕਿ 50 ਬੰਬ ਆਏ ਨੇ, 18 ਫਟ ਗਏ ਨੇ, 32 ਰਹਿੰਦੇ ਨੇ, ਆਹ ਹੀ ਗੱਲ ਕੀਤੀ। ਹੁਣ ਕਈ ਹੋਰ ਲੱਭ ਪਏ ਨੇ, ਕਈ ਹੋਰ ਲੱਭ ਪਏ ਨੇ, ਕਈ ਹੋਰ ਲੱਭ ਪਏ ਨੇ। ਇਹ ਦੱਸੋ ਕਿਹੜੀ ਗੱਲ ਗਲਤ ਕਹੀ?
ਸਪੀਕਰ ਸਾਹਿਬ, ਸਪੀਕਰ ਸਾਹਿਬ, ਲੀਡਰ ਆਫ ਆਪੋਜੀਸ਼ਨ ਦਾ ਤਜਰਬਾ ਗਾ, ਇਹਨਾਂ ਦਾ ਤਜਰਬਾ ਗਾ, ਇਹ ਅਵਾਮੀ ਲੀਗ ਵਾਲੀ ਪਾਰਟੀ ਦੇ ਦੇਸ਼ ਜਾਂਦੇ ਰਹੇ ਨੇ।
ਬੈਠੋ, ਬੈਠੋ,
ਇਹਨਾਂ ਦਾ ਪਾਕਿਸਤਾਨ ਜਾਣ ਦਾ ਵੀ ਤਜਰਬਾ ਗਾ। ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਪਾਕਿਸਤਾਨ ਦੀਆਂ ਨੂੰ ਵੀ ਜਾਣਦੇ ਨੇਗੇ। ਇਹ ਜਦੋਂ ਕੈਪਟਨ ਸਾਹਿਬ ਗਏ ਸੀ, ਉਦੋਂ ਕਿੱਥੇ ਗਏ ਸੀ, ਉਹ ਵੀ ਜਨਤਕ ਕਰ ਦਿਆਂਗੇ। ਚਿੰਤਾ ਨਾ ਕਰੋ, ਵੇਟ ਕਰ ਲਓ। ਜੇ ਐਡੀ ਗੱਲ ਆ, ਡਰੋ ਨਾ, ਅਸੀਂ ਸਭ ਕੁਝ ਲਿਆਵਾਂਗੇ, ਹਰ ਗੱਲ ਰੱਖਾਂਗੇ, ਚਿੰਤਾ ਨਾ ਕਰੋ। ਜੇ ਪੰਗਾ ਸਾਡੇ ਨਾਲ ਲਿਆ ਨਾ, ਤਾਂ ਠੋਕ ਕੇ ਰੱਖ ਦਾਂਗੇ, ਚਿੰਤਾ ਨਾ ਕਰਿਓ ਇਸ ਗੱਲ ਦੀ। ਪੰਜਾਬ ਜਾਣਦਾ, ਜਦੋਂ ਗਏ ਸੀ ਤੁਸੀਂ ਪਾਕਿਸਤਾਨ, ਕਿੱਥੇ ਜਾ ਕੇ ਆਏ ਸੀ? ਪੰਜਾਬ ਜਾਣਦਾ, ਜਦੋਂ ਗੁਜਰਾਤ ਗਏ ਸੀ, ਕਿੱਥੇ ਜਾ ਕੇ ਆਏ ਸੀ? ਉਦੋਂ ਨਹੀਂ ਕਰਾਇਆ ਪਰਚਾ ਦਰਜ? ਉਦੋਂ ਨਹੀਂ ਕਰਾਇਆ ਪਰਚਾ ਦਰਜ? ਉਦੋਂ ਕਿਉਂ ਨਹੀਂ ਕਰਾਇਆ? ਉਦੋਂ ਉਸ ਜੱਸੀ ਜਸਰਾ, ਕੀ ਨਾਂ ਸੀ ਉਹਨਾਂ ਦਾ, ਮੈਂ ਭੁੱਲ ਗਿਆ। ਉਹ ਗਾਣਾ ਚੱਲਦਾ ਹੁੰਦਾ ਸੀ ਇੱਕ ਗੁਜਰਾਤ
ਚੀਮਾ ਸਾਹਿਬ, ਮੇਰੀ ਬੇਨਤੀ ਆ।
ਹੈਂ?
ਚੀਮਾ ਸਾਹਿਬ।
ਸਾਰਾ ਪੰਜਾਬ ਜਾਣਦਾ ਗਾ ਮੈਂ। ਬਾਜਵਾ ਸਾਹਿਬ, ਤੁਸੀਂ ਬਜ਼ੁਰਗ ਹੋਗੇ, ਬੜੇ ਵੱਡੇ ਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਮਰਿਆਦਾ ਦਾ ਖਿਆਲ ਰੱਖਿਆ ਕਰੋ। ਅਸੀਂ ਤਾਂ ਸਿੱਖ ਰਹੇ ਆਂਗੇ, ਪਰ ਲੇਕਿਨ ਤੁਸੀਂ ਨਾ ਜਦੋਂ ਪਾਕਿਸਤਾਨ ਦੀਆਂ ਗੱਲਾਂ ਕਰਦੇ ਹੋ ਤਾਂ ਤੁਹਾਡੇ ਦਿਲ 'ਚ ਮੈਨੂੰ ਲੱਗਦਾ ਪਾਕਿਸਤਾਨ ਆਉਂਦਾ ਗਾ, ਤੁਹਾਡੇ ਬਜ਼ੁਰਗਾਂ ਦੇ ਦਿਲ 'ਚ ਤੁਹਾਡੇ 'ਚ ਆਇਆ ਹੋਇਆ ਹੈਗਾ।
ਚੀਮਾ ਸਾਹਿਬ, ਚੀਮਾ ਸਾਹਿਬ, ਪਲੀਜ਼ ਚੇਅਰ ਨੂੰ ਐਡਰੈਸ ਕਰੋ ਤੇ ਗੱਲ ਮੁੱਦੇ ਦੀ ਕਰੋ।
ਚਲੋ ਮੈਂ ਚਲੋ ਮੈਂ ਆਪਣੀ ਗੱਲ ਵਾਈਂਡ ਅਪ ਕਰ ਦਾਂਗਾ।
ਰਨਿੰਗ ਕਮੈਂਟਰੀ ਨਾ
ਜ਼ਿਆਦਾ ਗੁੱਸਾ ਕਰ ਜਾਂਦੇ ਨੇ ਬਾਜਵਾ ਸਾਹਿਬ। ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾਗਾ, ਬਾਜਵਾ ਸਾਹਿਬ, ਇਹ ਦੱਸ ਦਿਓ ਕਿ ਤੁਸੀਂ ਆਪਣੀ ਸਟੇਟਮੈਂਟ ਦਿੱਤੀ ਸੀ ਕਿ ਗਲ 'ਚ ਮੈਂ ਉਹਨਾਂ ਦੇ ਉਹ ਕੀ ਹੁੰਦੇ ਨੇ, ਰੱਸੇ ਪਾ ਕੇ ਘੜੀਸੂੰਗਾ ਸੁਖਬੀਰ ਸਿੰਘ। ਤੁਸੀਂ ਇਹ ਸਟੇਟਮੈਂਟ ਦਿੱਤੀ ਸੀ, ਤੁਸੀਂ ਇਹ ਸਟੇਟਮੈਂਟ ਦਿੱਤੀ ਸੀ ਕਿ ਬਿਕਰਮ ਮਜੀਠੀਆ ਨਾਲ ਧੱਕਾ ਹੋ ਗਿਆ, ਦੱਸੋ ਬਸ।
ਮੰਤਰੀ ਸਾਹਿਬ।
ਪਲੀਜ਼ ਦੱਸੋ, ਦੱਸੋ, ਦੱਸੋ।
ਮੰਤਰੀ ਸਾਹਿਬ।
ਤੁਸੀਂ ਦੱਸੋ ਕਿ ਤੁਹਾਡੇ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਧੱਕਾ ਹੋਇਆ ਕਿ ਨਹੀਂ ਹੋਇਆ? ਛੱਡੋ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ, ਗੱਲ ਪੂਰੀ ਕਰੋ ਆਪਣੀ। ਤੁਸੀਂ ਗੱਲ ਪੂਰੀ ਕਰੋ ਆਪਣੀ।
ਮੇਰਾ ਕਹਿਣ ਦਾ ਭਾਵ ਆ, ਸਪੀਕਰ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਨੇ ਅਸੀਂ ਡਰੱਗ ਮਾਫੀਏ ਦੇ ਖਿਲਾਫ ਕਾਰਵਾਈ ਕੀਤੀ ਤਾਂ ਡਰੱਗ ਮਾਫੀਏ ਦੇ ਖਿਲਾਫ ਕਾਰਵਾਈ ਕੀਤੀ ਤਾਂ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਜਿਹੜੀ ਆ, ਉਹ ਡਰੱਗ ਮਾਫੀਆ ਦੇ ਹੱਕ ਵਿੱਚ ਆਈ, ਉਹਦੇ ਹੱਕ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਈ, ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਆਈ।
ਸਾਹਿਬ, ਹੋ ਲੈਣ ਦਿਓ ਗੱਲ ਹੁਣ। ਅਗਲੇ ਬੁਲਾਰੇ ਦਾ ਟਾਈਮ ਆ ਗਿਆ।
ਪੂਰੇ ਪੰਜਾਬ ਨੇ ਦੇਖਿਆ ਜਦੋਂ ਜਦੋਂ ਲੱਗਿਆ ਕਿ ਪੰਜਾਬ ਇਸ ਗੱਲ ਤੋਂ ਖੁਸ਼ ਆ, ਤਾਂ ਉਸੇ ਸਮੇਂ ਕਦੇ ਮਨਘੜਤ ਸਟੋਰੀਆਂ ਦਰਜ ਕਰਕੇ ਪਰਚੇ ਦਰਜ ਕਰਾਉਂਦੇ ਨੇ, ਕਦੇ ਧਮਕੀਆਂ ਦਿੰਦੇ ਨੇ।
ਬਾਜਵਾ ਸਾਹਿਬ, ਬੈਠ ਜਾਓ।
ਕਿਸੇ ਧਮਕੀ ਤੋਂ ਨਹੀਂ ਡਰਨ ਵਾਲੇ, ਕਿਸੇ FIR ਤੋਂ ਨਹੀਂ ਡਰਨ ਵਾਲੇ। ਜਦੋਂ ਮਰਜ਼ੀ ਜਾ ਕੇ ਦੇਖੋ, ਜਦੋਂ ਮਰਜ਼ੀ ਜਾ ਕੇ ਲੀਡਰ ਆਫ ਆਪੋਜੀਸ਼ਨ ਚਾਹੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਜਾਣ, ਉੱਥੇ ਜਾ ਕੇ ਚਾਹੇ ਸਾਡੇ ਖਿਲਾਫ ਕਤਲ ਦਾ ਮੁਕੱਦਮਾ ਦਰਜ ਕਰਾ ਦੇਣ, ਅਸੀਂ ਬਿਲਕੁਲ ਡਰਨ ਵਾਲੇ ਨਹੀਂ ਹੈਗੇ। ਲੜਾਂਗੇ, ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ ਔਰ ਡਰੱਗ ਮਾਫੀਆ ਦੇ ਖਿਲਾਫ ਇਸੇ ਤਰ੍ਹਾਂ ਲੜਾਈ ਜਾਰੀ ਰਹੂਗੀ, ਗੈਂਗਸਟਰਵਾਦ ਦੇ ਖਿਲਾਫ ਇਸੇ ਤਰ੍ਹਾਂ ਲੜਾਈ ਜਾਰੀ ਰਹੂਗੀ। ਬਿਲਕੁਲ ਡਰਨ ਵਾਲੇ ਨਹੀਂ। ਜਿੰਨਾ ਮਰਜ਼ੀ ਤੁਸੀਂ ਜਾ ਕੇ, ਮੈਨੂੰ ਲੱਗਿਆ ਪਤਾ ਕਿ ਤੁਸੀਂ ਜਲਦੀ, ਬੜੀ ਜਲਦੀ ਜੇਲ੍ਹ 'ਚ ਜਾ ਕੇ ਮਿਲਣ ਵਾਲੇ ਹੋ, ਬੜੀ ਜਲਦੀ ਬਿਕਰਮਜੀਤ ਮਜੀਠੀਆ ਨੂੰ। ਇਹ ਵੀ ਭਰੋਸੇਯੋਗ ਸੂਤਰ ਦੱਸਦੇ ਨੇਗੇ ਕਿ ਬੜੀ ਜਲਦੀ ਜਾ ਕੇ ਮਿਲ ਕੇ ਆਉਣਗੇ। ਇਹ ਹਾਲਾਤ ਨੇ ਇਹਨਾਂ ਦੇ ਕਾਂਗਰਸ ਪਾਰਟੀ ਵਾਲਿਆਂ ਦੇ, ਕਿਉਂਕਿ ਇਹਨਾਂ ਦੇ ਰਹੇ ਨੇਗੇ।
ਚੀਮਾ ਸਾਹਿਬ, ਇੱਕ ਮਿੰਟ ਦਿਓ। ਇੱਕ ਮਿੰਟ ਦਿਓ, ਇੱਕ ਮਿੰਟ ਬੈਠੋ ਪਲੀਜ਼। ਸਰ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਡਰੱਗਸ ਤੇ ਬਹਿਸ ਹੋ ਰਹੀ ਹੈ।
ਜੀ, ਦੱਸੋ ਸਰ।
ਕਿਸ ਕਿਸਮ ਦੀ ਇਹ ਬਹਿਸ ਕਰ ਰਹੇ ਨੇ? ਤੁਸੀਂ ਇਹ ਦੱਸੋ, ਕੰਪਲੀਟ ਫੇਲ ਤੁਹਾਡੀ ਗਵਰਨਮੈਂਟ ਹੈ।
ਤੁਸੀਂ ਸਰ ਚੇਅਰ ਨੂੰ ਐਡਰੈਸ ਕਰੋ।
ਤੁਸੀਂ ਰਲੇ ਹੋ ਡਰੱਗ
ਬਾਜਵਾ ਸਾਹਿਬ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਦੱਸੋ ਕੀ
ਕਿਸੇ ਅੱਜ ਹਰ ਘਰ ਦੇ ਵਿੱਚ ਡਰੱਗ ਪਹੁੰਚ ਗਿਆ, ਬਜਾਏ ਕਿ ਤੁਸੀਂ ਤੌਰ ਤਰੀਕਾ ਦੱਸੋ, ਇਸ ਤਰ੍ਹਾਂ ਰੋਕਾਂਗੇ। ਤੁਸੀਂ ਸਾਰੀ ਡੀਰੇਲ ਕਰ ਰਹੇ ਹੋ ਸਾਰੀ ਬਹਿਸ ਨੂੰ, ਸਾਰੇ ਪੰਜਾਬ ਦਾ ਬੇਵਕੂਫ ਬਣਾ ਰਹੇ ਹੋ।
ਤੁਹਾਨੂੰ ਮੌਕਾ ਮਿਲੇਗਾ, ਤੁਸੀਂ ਆਪਣੀ ਗੱਲ ਰੱਖਦੇ ਨਹੀਂ ਫਿਰ।
ਪਰਸਨਲਾਈਜ਼ ਗੱਲ ਨਾ ਕਰੋ।
ਨਹੀਂ, ਮੈਂ ਇਹ ਗੱਲ ਮੈਂ ਕਹਿ ਰਿਹਾ।
ਜਵਾਬ ਦਊਂਗਾ ਜਿਹੜੀ ਇਹਨਾਂ ਗੱਲ ਕਹੀ, ਬਟ ਪਰਸਨਲਾਈਜ਼ ਜੇ ਕੰਮ ਕਰੋਗੇ ਫਿਰ ਤੁਹਾਡੀ ਇਹ ਬਹਿਸ
ਬਾਜਵਾ ਸਾਹਿਬ, ਤੁਹਾਨੂੰ ਮੌਕਾ ਮਿਲਣਾ, ਟਾਈਮ ਮਿਲਣਾ, ਤੁਸੀਂ ਖੁੱਲ੍ਹ ਕੇ ਆਪਣੀ ਗੱਲ ਰੱਖਿਓ।
ਇਹਨਾਂ ਨੂੰ ਕਹੋ ਫੇਰ ਪਰਸਨਲਾਈਜ਼ਡ ਗੱਲ ਨਾ ਪੈਣਾ ਉੱਠ ਕੇ।
ਬਿਲਕੁਲ, ਇਹ ਮੈਂ ਗੱਲ ਕਹਿ ਰਿਹਾ। ਚੀਮਾ ਸਾਹਿਬ, ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਆਪਾਂ ਮੁੱਦੇ ਤੇ ਰਹੀਏ।
ਤੁਸੀਂ ਸਾਂਝੀ ਗੱਲ ਕਰੋ ਜਿਹੜੀ ਕਰਨ ਵਾਲੀ।
ਤੇ ਚੇਅਰ ਨੂੰ ਐਡਰੈਸ
ਰੁਕੇਗਾ ਕਿਸ ਤਰ੍ਹਾਂ?
ਧੰਨਵਾਦ, ਧੰਨਵਾਦ ਡਿਪਟੀ ਸਪੀਕਰ ਸਾਹਿਬ। ਮੈਂ ਤਾਂ ਬਿਲਕੁਲ ਡਰੱਗ ਜਿਹੜਾ ਮਾਫੀਆ ਜਦ ਤੱਕ ਉਹ ਖਤਮ ਨਹੀਂ ਹੁੰਦਾ, ਚਾਹੇ ਉਹ ਕਿਸੇ ਵੀ ਪਾਰਟੀ 'ਚ ਆ, ਜੇ ਸਾਡੀ ਪਾਰਟੀ 'ਚ ਆਊਗਾ, ਅਸੀਂ ਆਪਣੀ ਪਾਰਟੀ 'ਚੋਂ ਵੀ ਖਤਮ ਕਰਾਂਗੇ।
ਹੋ ਗਈ ਸਰ, ਕਹਿ ਤਾ। ਜੀ।
ਜੇ ਤੁਹਾਡੀ ਪਾਰਟੀ 'ਚ ਆ, ਜੇ ਕਿਸੇ ਹੋਰ ਪਾਰਟੀ 'ਚ ਉਹਨੂੰ ਖਤਮ ਕਰ ਦਿਓ, ਤਾਂ ਹੀ ਖਤਮ ਹੋਊਗਾ, ਕਿਉਂਕਿ ਇਹੀ ਵਿਅਕਤੀ ਦੱਸਦੇ ਹੁੰਦੇ ਸੀਗੇ ਕਿ ਚਿੱਟੇ ਦੇ ਨਸ਼ੇ ਦੇ ਤਸਕਰ ਫਲਾਣੀ ਗੱਡੀ 'ਚ ਬੈਠ ਕੇ ਜਾਂਦੇ ਨੇਗੇ।
ਚੇਅਰ ਨੂੰ ਐਡਰੈਸ ਕਰੋ, ਸਰ।
5 ਸਾਲ ਕੋਈ ਕਾਰਵਾਈ ਨਹੀਂ ਕੀਤੀ। ਹੁਣ ਜਦੋਂ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਉਸ ਸਮੇਂ ਇਹ ਭੜਕ ਜਾਂਦੇ ਨੇ ਵਿਚਾਰੇ, ਉਸ ਸਮੇਂ ਸਾਡੇ ਖਿਲਾਫ ਬੋਲਣ ਲੱਗ ਜਾਂਦੇ ਨੇਗੇ। ਸੋ ਜੋ ਕੁਛ ਮਰਜ਼ੀ ਪਰਚੇ ਦਰਜ ਕਰਾ ਲੈਣ, ਜੋ ਕੁਛ ਮਰਜ਼ੀ ਕਰਾ ਲੈਣ, ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਲਗਾਤਾਰ ਨਸ਼ੇ ਦੇ ਤਸਕਰਾਂ ਦੇ ਖਿਲਾਫ ਕਾਰਵਾਈ ਕਰਾਂਗੇ, ਚਾਹੇ ਕੋਈ ਗੁਰਦੇਵ ਸਿੰਘ ਦੇਬੀ ਦਾ ਦੋਸਤ ਹੋਵੇ, ਚਾਹੇ ਕੋਈ ਗੁਰਦੇਵ ਦੇਬੀ ਦਾ ਰਿਸ਼ਤੇਦਾਰ ਹੋਵੇ, ਚਾਹੇ ਕਿਸੇ ਤੇ 2015 ਦਾ ਮੁਕੱਦਮਾ ਦਰਜ ਹੋਵੇ, ਚਾਹੇ 2016 ਦਾ ਹੋਵੇ, 18 ਦਾ ਹੋਵੇ, 21 ਦਾ ਹੋਵੇ, ਜਿਹਦੇ ਦੇ ਵੀ ਖਿਲਾਫ ਮੁਕੱਦਮਾ ਦਰਜ ਹੈ, ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਬਿਲਕੁਲ ਇਸ ਹਾਊਸ ਠੋਕ ਕੇ ਕਹਿੰਦੇ ਆਂਗੇ ਕਿ ਡਰੱਗ ਮਾਫੀਆ ਵੀ ਖਤਮ ਹੋਊਗਾ ਔਰ ਗੈਂਗਸਟਰਿਜ਼ਮ ਵੀ ਖਤਮ ਹੋਊਗਾ ਔਰ ਸਾਡੇ ਸਾਰੇ ਬੁਲਾਰੇ ਅੱਗੇ ਆਉਣ ਵਾਲੇ ਸਮੇਂ ਦੱਸਣਗੇ ਕਿ ਹੋਰ ਵੀ ਜਿਹੜੇ ਮੈਥਡ ਨੇ ਅਸੀਂ ਉਹ ਕੀ ਅਪਣਾ ਰਹੇ ਹਾਂ ਔਰ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਅਸੀਂ ਖੇਡ ਸਟੇਡੀਅਮ ਬਣਾ ਰਹੇ ਹਾਂ ਤਾਂ ਕਿ ਸਾਡਾ ਨੌਜਵਾਨ ਖੇਡਾਂ ਵੱਲ ਜਾਵੇ। ਅਸੀਂ